ਭਾਈ, ਇੱਕ ਵਾਰੀ ਪੰਜਾਬ ਗਾ ਦਿਓ, ਸਾਰੇ ਮੁੰਡਿਆਂ ਦੀ ਡਿਮਾਂਡ ਇੱਕ ਵਾਰੀ।
ਆਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ।
ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਹਾਂਜੀ, ਠੀਕ ਠਾਕ ਹੋ ਫਿਰ? ਲਓ ਜੀ ਕਰਮਜੀਤ ਬਾਈ ਜੀ, ਤੁਸੀਂ ਤੁਹਾਡੇ ਜਿੰਨਾ ਚਿਰ ਐਮਪੀ ਸਾਹਿਬ ਨਾ ਬੋਲਣ।
ਵੀ ਕਿਹਾ ਸੀ ਬਾਈ ਦੇ ਕਿਸੇ ਵੀ ਬੰਦੇ ਦਾ ਕਿਰਦਾਰ ਪਤਾ ਕਰਨਾ ਹੋਵੇ, ਉਹਦੇ ਯਾਰ ਦੋਸਤ ਵੇਖ ਲਓ, ਕਿੰਨੇ ਸਮੇਂ ਤੋਂ ਇਕੱਠੇ ਨੇ, ਕਦੋਂ ਦੇ ਨਿਭਦੇ ਨੇ। ਤੇ ਵੀਰੋ, ਅੱਜ ਯਾਰੀਆਂ ਨਿਭਾਉਣ ਆਏ ਨੇ ਇੱਥੇ ਯਾਰ। ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਜੀ ਆਇਆਂ ਕਰਦਾ ਤੇ ਮੈਂ ਯਕੀਨ ਦਿਵਾਉਣਾ ਕਿ ਇੱਥੋਂ ਦੀ ਤੁਸੀਂ ਫਿਕਰ ਨਾ ਕਰਿਓ। ਅੱਜ ਤੋਂ ਬਾਅਦ ਅੱਜ ਦੀ ਤੁਹਾਡੀ ਹਾਜ਼ਰੀ ਜਿਹੜੀ ਫਾਈਨਲ ਹਾਜ਼ਰੀ ਆ।
ਉਮੀਦ ਹੈ ਕਿ ਬਾਈ ਦਾ ਰੁਤਬਾ ਐਮਐਲਏ ਤੋਂ ਵੱਧ ਜਾਣਾ, ਬਾਕੀ ਤੁਸੀਂ ਆਪ ਹੀ ਸਿਆਣੇ ਹੋ। ਸੋ ਜਿਹੜੇ ਮੇਰੇ ਦਿਲ ਦੇ ਵਿੱਚ ਅਰਮਾਨ ਨੇ ਵੀ ਮੈਂ ਇਸ ਇਲਾਕੇ ਲਈ ਕੀ ਕਰਨਾ ਹੈ, ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ ਕਿ ਮੈਨੂੰ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੋਂ ਟਿਕਟ ਮਿਲੀ ਹੈ। ਸਭ ਤੋਂ ਪਹਿਲਾ ਕੰਮ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਆਪਾਂ, ਹਰਿਆ ਭਰਿਆ ਰੁੱਖ ਲਗਾ ਕੇ। ਸੋ ਉਸ ਤੋਂ ਬਾਅਦ ਜਿਹੜਾ ਸਾਡਾ ਇਲਾਕਾ ਹੈ, ਇਹ ਖੇਤੀ ਦੇ ਉੱਤੇ ਨਿਰਭਰ ਹੈ ਜ਼ਿਆਦਾ। ਇੱਥੇ ਫੂਡ ਪ੍ਰੋਸੈਸਿੰਗ ਕੋਈ ਇੰਡਸਟਰੀ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਗਰੀਬ ਜਿਹੜੇ ਮਜ਼ਦੂਰ ਭਰਾ ਉਹਨਾਂ ਨੂੰ ਵੀ ਫਾਇਦਾ, ਸਾਡੇ ਕਿਸਾਨਾਂ ਨੂੰ ਵੀ ਫਾਇਦਾ, ਸਾਡੇ ਛੋਟੇ ਦੁਕਾਨਦਾਰਾਂ ਨੂੰ ਵੀ ਫਾਇਦਾ ਤੇ ਕਾਰੋਬਾਰੀਆਂ ਨੂੰ ਵੀ ਫਾਇਦਾ। ਫਿਰ ਸਕਿੱਲ ਸੈਂਟਰ ਖੋਲਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥਾਂ ਦਾ ਹੁਨਰ ਸਿਖਾਇਆ ਜਾਊ। ਤੁਸੀਂ ਦੇਖਿਆ ਹੋਣਾ, ਦਾਤੀਆਂ ਖੁਰਪੇ ਬਣਾਉਣ ਵਾਲੇ ਬੰਦੇ ਅੱਜ ਟਰੈਕਟਰ ਕੰਬਾਈਨਾਂ ਬਣਾ ਰਹੇ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਬਣ ਗਈਆਂ ਉਹਨਾਂ ਦੀਆਂ। ਕਿਉਂ ਬਣੀਆਂ? ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥੀਂ ਮਿਹਨਤ ਕਰਨ ਜਾਣਦੇ ਸੀ ਉਹ। ਜਿਹੜੇ ਬੰਦੇ ਕੋਲੇ ਹੱਥਾਂ ਦਾ ਹੁਨਰ ਹੈ, ਮੈਂ ਪੂਰੀ ਦੁਨੀਆ ਘੁੰਮੀ ਹੈ, ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਤੱਕ ਛਿਪਦਾ, ਮੈਂ ਹੱਥੀਂ ਕੰਮ ਕਰਨ ਵਾਲੇ ਬੰਦੇ ਨੂੰ ਅੱਜ ਤੱਕ ਭੁੱਖਾ ਮਰਦੇ ਨਹੀਂ ਦੇਖਿਆ। ਸੋ ਆਪਣਾ ਇਹ ਬੱਚਿਆਂ ਨੂੰ ਹੱਥੀਂ ਹੁਨਰ ਸਿਖਾਵਾਂਗੇ। ਜਿਹੜੇ ਬੱਚੇ ਨੌਕਰੀਆਂ ਪਿੱਛੇ ਭੱਜਦੇ ਆ, ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ 20-25 ਬੰਦਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ। ਸੋ ਬਾਕੀ ਜਿਹੜੇ ਪਿੰਡ ਲੈਵਲ ਤੇ ਗਰਾਊਂਡ ਬਣਵਾਵਾਂਗੇ, ਜਿਹਦੇ ਨਾਲ ਸਾਡੇ ਬੱਚਿਆਂ 'ਚ ਖੇਡਾਂ ਪ੍ਰਤੀ ਰੁਚੀ ਪੈਦਾ ਹੋਊਗੀ, ਨਸ਼ਿਆਂ ਵਰਗੀਆਂ ਭੈੜੀਆਂ ਲਾਹਨਤਾਂ ਤੋਂ ਦੂਰ ਰਹਿਣਗੇ ਤੇ ਨਾਲੇ ਕਲੱਬਾਂ ਨੂੰ, ਜਿਹੜੇ ਯੂਥ ਕਲੱਬ ਨੇ, ਉਹਨਾਂ ਨੂੰ ਵੀ ਤਕੜਾ ਕਰਾਂਗੇ ਤਾਂ ਕਿ
ਜਿੱਥੇ ਵੀ ਬਹਿਣ ਆ। ਮਹਿਫਲ ਹੁਣ ਤੁਸੀਂ ਨੇ ਲਾਉਣੀ ਆ, ਵੋਟਾਂ ਪਾ ਕੇ ਬਾਈ ਨੂੰ ਜਿਤਾ ਕੇ। ਆਪਣੇ ਇਲਾਕੇ ਦੀ, ਤੁਹਾਡੇ ਇਲਾਕੇ ਦੀ ਗੱਲ ਬਾਈ ਦਿੱਲੀ ਬੈਠਾ ਕਰੇ।
ਮੈਂ ਸਾਰੇ ਆਵਾਂਗੇ। ਧੰਨਵਾਦ ਕੀ, ਜਦੋਂ ਬਾਈ ਇੱਧਰ ਉੱਧਰ ਸ਼ੂਟਿੰਗ ਤੇ ਹੋਇਆ ਕਰੂਗਾ, ਅਸੀਂ ਡਿਊਟੀ ਨਿਭਾ ਕੇ ਜਾਇਆ ਕਰਾਂਗੇ। ਤੁਸੀਂ ਸਾਨੂੰ ਫੜ ਲਿਆ ਕਰੋ ਬਈ ਤੁਸੀਂ ਕਹਿ ਕੇ ਗਏ ਸੀ। ਬਾਈ ਭੱਜੂਗਾ ਨਹੀਂ, ਤੁਹਾਡੇ ਨਾਲ ਖੜੂਗਾ ਜਿੱਥੇ ਮਰਜ਼ੀ ਤੁਸੀਂ ਖੜਾਓਗੇ।